ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਖਾਉਣੇ ਆ ਆਪਾਂ ਵੱਛੀਆਂ ਕਿ ਕਿੰਨੇ ਕਿੰਨੇ ਟਾਈਮ ਦੀ ਆ, ਕਿਵੇਂ ਪਾਲੀਆਂ। ਬਾਈ ਗੁਰਪ੍ਰੀਤ ਡਾਕਟਰ, ਠੀਕ ਹੈ ਜੀ, ਇਹਦੇ ਘਰੇ ਤਿਆਰ ਕਰਦੇ ਆ ਆਪਦੇ ਟੀਕੇ ਦੀਆਂ ਇਹਨੇ ਕਰੀਆਂ। ਜਰਸੀ ਵੀ ਆ ਤੇ ਵਿੱਚ ਅਮਰੀਕਣਾ ਵੀ ਆ, ਤੇ ਕਰਦੇ ਆਪਾਂ ਗੱਲਬਾਤ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਮਹਿਕਦੀਪ ਸਿੰਘ ਆ।
ਠੀਕ ਹੈ ਜੀ, ਤੇ ਪਿੰਡ?
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ, ਨੰਬਰ ਦੱਸੋ ਜੀ ਆਪਣਾ।
ਨੰਬਰ ਮੇਰਾ 98761 01981।
ਠੀਕ ਹੈ ਜੀ, ਦੁਬਾਰੇ ਫਿਰ ਦੱਸ ਦਿਓ ਜੀ।
98761 01981।
ਹਾਂਜੀ ਬਾਈ, ਦਿਖਾਓ ਜੀ ਵੱਛੀਆਂ ਆਪਣੀ, ਕਿੰਨੇ ਕਿੰਨੇ ਟਾਈਮ ਦੀਆਂ ਹੋ ਗਈਆਂ ਜੀ ਇਹ?
ਆਪਣੀਆਂ ਸਾਰੀਆਂ ਵੱਛੀਆਂ 3 ਤੋਂ 4 ਮਹੀਨੇ ਦੇ ਮਤਲਬ ਵਿੱਚ ਵਿੱਚ ਆ ਗਈਆਂ।
ਠੀਕ ਹੈ ਜੀ।
ਸਾਰੀਆਂ ਵੱਛੀਆਂ ਆਪਾਂ ਇਕੱਠੀਆਂ ਪਾ ਲਈਆਂ ਨੇ।
ਠੀਕ ਹੈ ਜੀ।
ਇਹਨਾਂ ਦੇ ਕੰਨਾਂ ਉੱਤੇ ਟੈਗ ਲਾਏ ਹੋਏ ਨੇ।
ਠੀਕ ਹੈ
ਤੇ ਉਹਨਾਂ ਉੱਤੇ ਸਾਰੀ ਆਪਾਂ ਡਿਟੇਲ ਲਿਖੀ ਹੋਈ ਹੈਗੀ।
ਠੀਕ ਹੈ ਜੀ, ਕੰਨਾਂ ਤੇ ਲਿਖੀ ਹੋਈ ਹੈ ਜੀ?
ਇਹਦੇ ਕੰਨ ਥੋੜਾ ਲਿਬੜਿਆ ਵਗਾ, ਪਰ ਵਿਜ਼ੀਬਲ ਆ ਥੋੜਾ ਜਿਹਾ, ਜਿਵੇਂ ਆਹ ਦੇਖੋ।
ਅੱਛਾ ਜੀ। ਠੀਕ ਹੈ ਜੀ।
25 ਤਰੀਕ, 9ਵਾਂ ਮਹੀਨਾ, 2022 ਨੂੰ ਸੂਈ ਆ ਇਹ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਜਨਮ ਹੋਇਆ ਇਹਦਾ।
ਠੀਕ ਹੈ ਜੀ।
ਇਹਦਾ ਆਪਦਾ ਨੰਬਰ ਆ 49, ਤੇ ਇਹਦੀ ਜਿਹੜੀ ਮਦਰ ਆ ਗਈ ਉਹ ABS ਸੀਮਨ ਦੀ ਹੈਗੀ।
ਠੀਕ ਹੈ। ਠੀਕ ਹੈ ਜੀ।
ਤੇ ਇਹਦੀ ਮਦਰ ਆ ਗਈ 15 ਨੰਬਰ। ਥੋੜਾ ਵਿਜ਼ੀਬਲ ਘੱਟ ਆ ਕਿਉਂਕਿ ਗੋਹਾ ਲੱਗਿਆ ਹੋਇਆ, ਵੱਛੀਆਂ ਕਲਸ਼ਨੀਆਂ ਹੁੰਦੀਆਂ ਥੋੜੀਆਂ ਜਿਹੀਆਂ।
ਠੀਕ ਹੈ ਜੀ।
ਮਤਲਬ ਹੁੰਦਾ ਹੀ ਇਹ ਜਿਹਾ।
ਠੀਕ ਹੈ। ਆਹ ਜਰਸੀ ਵੀ ਦਿਖਾ ਦਿਓ ਜੀ ਇਹਦੇ ਬਾਰੇ।
ਇਹ ਜਰਸੀ ਹੈਗੀ ਆਪਣੀ।
ਹਾਂਜੀ ਹਾਂਜੀ।
ਇਹ ਵੀ 19/9/2022 ਨੂੰ ਇਹਦਾ ਜਨਮ ਹੋਇਆ ਹੈਗਾ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਇਹਨਾਂ ਨੂੰ ਕਿਹੜੀ ਫੀਡ ਪਾਉਣੇ ਹੁੰਦੇ ਹੈਗੇ, ਉਹ ਆਪਾਂ ਆਪਣਾ ਸੰਧੂ ਫਾਰਮ ਬਰਨਾਲਾ YouTube channel ਹੈਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹਦੇ ਉੱਤੇ ਵੀਡੀਓ ਪਾਈ ਹੋਈ ਹੈਗੀ।
ਠੀਕ ਹੈ।
ਜਿਹਨੇ ਨੌਲੇਜ ਲੈਣੀ ਹੋਵੇ ਕਿ ਆਪਾਂ ਇਹਨਾਂ ਨੂੰ ਕਿਹੜੀ ਫੀਡ ਪਾਈਏ, ਉੱਥੋਂ ਜਾ ਕੇ ਚੈੱਕ ਕਰ ਸਕਦਾ ਗਾ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਮਤਲਬ ਘਰੇ ਵੀ ਉਹ ਫੀਡ ਪਾਉਂਦੇ ਹੈਗੇ।
ਠੀਕ ਹੈ ਜੀ।
ਫੀਡ ਦਾ ਫਾਰਮੂਲਾ ਦੱਸਿਆ ਹੋਇਆ ਉਹ ਤੇ।
ਠੀਕ ਹੈ ਜੀ।
ਤੇ ਸਬਸਕ੍ਰਾਈਬ ਵੀ ਕਰ ਲਿਓ ਉਸ ਚੈਨਲ ਨੂੰ।
ਠੀਕ ਹੈ ਜੀ। ਤੇ ਆਹ ਆਪਣੀ ਇੱਕ ਅੱਧੀ ਹੋਰ ਦਿਖਾਓ ਜੀ। ਆਹ ਸੱਚ ਇੱਕ ਕੱਟੀ ਫਿਰਦੀ ਜੀ ਵਿੱਚ ਇਹ, ਆਹ ਦੇਖੋ।
ਇਹ ਕੱਟੀ ਵੀ ਆਪਣੀ ਮਤਲਬ ਘਰ ਦੀ ਪੈਦਾਇਸ਼ ਆ, ਮੋਹਰਾ ਨਸਲ ਦੀ ਹੈਗੀ।
ਹਾਂਜੀ ਹਾਂਜੀ।
ਸੀਲ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਆਮ ਜਿਹੜੀਆਂ ਕੱਟੀਆਂ ਹੁੰਦੀਆਂ ਨੇ, ਜੇ ਖੁੱਲੀਆਂ ਛੱਡੀਏ ਤਾਂ ਖੋਰੂ ਪਾ ਦਿੰਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਪਰ ਤੁਸੀਂ ਦੇਖ ਸਕਦੇ ਹੋ ਕਿ ਸੀਲ ਆ ਗਈ, ਵੱਛੀਆਂ ਦੇ ਵਿੱਚ ਹੀ ਖੁੱਲੀ ਹੈਗੀ।
ਠੀਕ ਹੈ ਜੀ।
ਕੋਈ ਐ ਨੀਗਾ ਕਿ ਹਾਂ ਖਾਸ ਇਹਨੂੰ ਮਤਲਬ ਵੱਡਾ ਉੱਚਾ ਲਾਇਆ ਵਾ ਕੋਈ ਜਾਲ ਜੂਲ।
ਠੀਕ ਹੈ ਜੀ।
ਵੱਛੀਆਂ ਦੇ ਨਾਲ ਹੀ ਫਿਰਦੀ ਆ, ਨਾ ਵੱਛੀਆਂ ਨੂੰ ਇਹ ਤੰਗ ਕਰਦੀ ਆ, ਨਾ ਵੱਛੀਆਂ ਇਹਨੂੰ ਤੰਗ ਕਰਦੀਆਂ।
ਠੀਕ ਹੈ ਜੀ। ਕਿੰਨੇ ਟਾਈਮ ਦੀ ਹੋ ਗਈ ਜੀ ਕੱਟੀ ਆਪਣੀ ਇਹ?
ਇਹ 3-4 ਮਹੀਨਿਆਂ ਦੀ ਇਹ ਹੋ ਗਈ।
ਠੀਕ ਹੈ, 3-4 ਮਹੀਨੇ ਹੋ ਗਏ। ਤੇ ਆਹ ਦੇਖੋ ਜੀ, ਬਾਈ ਜੀ ਨੇ ਜਰਸੀਆਂ ਵੀ ਤਿਆਰ ਕਰੀਆਂ ਹੋਈਆਂ ਤੇ ਦੇਖ ਸਕਦੇ ਹੋ ਅੱਡੋ ਅੱਡੀ ਟੈਗ ਲੱਗਿਆ ਜੀ, ਸਾਰਾ ਕੁਝ ਲਿਖਿਆ ਵਾ ਡਿਟੇਲ ਦੇਖ ਸਕਦੇ ਹੋ ਬਾਈ ਜੀ। ਤੇ ਕਿੰਨੀਆਂ ਵੱਛੀਆਂ ਵੀਰੇ ਆਪਣੀਆਂ ਇਹ ਸਾਰੀਆਂ?
ਆਪਣੀਆਂ ਇਹ 15-16 ਵੱਛੀਆਂ ਨੇ।
ਹਾਂਜੀ, 15-16 ਵੱਛੀਆਂ ਘਰ ਦੀ ਬਰੀਡ ਤਿਆਰ ਕਰੀ ਆ। ਤੇ ਬਾਈ ਜੀ ਬਾਕੀ ਇਹ ਆਪਣਾ ਫਾਰਮ ਤਿਆਰ ਕਰ ਰਿਹਾ ਜੀ ਪਿੰਡ ਸੰਨੀ ਗੁਲਾਬ ਕੇ ਸੰਨੀ ਬਾਈ ਜੀ?
ਹਾਂ, ਛੰਨਾ ਗੁਲਾਬ ਸਿੰਘ ਵਾਲਾ।
ਹਾਂਜੀ, ਉੱਥੇ ਫਾਰਮ ਤਿਆਰ ਕਰ ਰਿਹਾ। ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਆਪਾਂ ਜੀ ਉਹ ਫਾਰਮ, ਨਿਊ ਫਾਰਮ ਦੀ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ। ਰਾਏ ਡੇਅਰੀ ਫਾਰਮ TV, ਇਹ ਆਪਣਾ ਬੱਕਰੀਆਂ ਦਾ ਵੀਰੇ ਚੈਨਲ ਆ, ਤੇ ਜੀਤਾ ਫਾਰਮ TV ਇਹ ਆਪਣਾ ਹੈਗਾ ਮੱਝਾਂ, ਗਾਵਾਂ, ਕੁੱਤਿਆਂ ਦਾ ਚੈਨਲ ਆ ਜੀ। ਤੇ ਆਪਣਾ ਨੰਬਰ ਹੈਗਾ ਜੀ 7528000355 ਜੀ। ਤੇ ਤੁਹਾਨੂੰ ਹੋਰ ਵੀ ਵੱਡੇ ਵੱਡੇ ਫਾਰਮਾਂ 'ਚ ਦਿਖਾਵਾਂਗੇ ਜੀ। ਇਦੋਂ ਵੀ ਵੱਡੇ ਵੱਡੇ ਫਾਰਮ ਬਾਈ ਤਿਆਰ ਕਰ ਰਹੇ ਆ, ਉਹ ਵੀ ਦਿਖਾਵਾਂਗੇ ਤੁਹਾਨੂੰ ਨਿਊ ਫਾਰਮ। ਬਾਕੀ ਹੋਰ ਵੀ ਨੌਲੇਜ ਵਾਲੀਆਂ ਵੀਡੀਓ ਹੁੰਦੀਆਂ ਜਿਹੜੀਆਂ, ਉਹ ਅਪਲੋਡ ਕਰਦੇ ਰਹਿੰਦੇ ਆ। ਬਾਕੀ ਕਿਸੇ ਨੇ ਸੇਲ ਕਰਨੀ ਹੁੰਦੀ ਤਾਂ ਆਪਣਾ ਨੰਬਰ ਤੁਹਾਨੂੰ ਦੱਸ ਦਿੱਤਾ ਜੀ, ਬਾਕੀ ਸਕਰੀਨ ਤੇ ਵੀ ਲਾ ਦਿੰਦੇ ਨੇ ਜੀ। ਤੇ ਵੀਡੀਓ ਆਪਾਂ ਬਣਾਉਂਦੇ ਰਹਿੰਦੇ ਹਾਂ ਘਰਾਂ 'ਚ ਜਾ ਕੇ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। ਓਕੇ।